ਕਸਬਾ ਅਪਰਾ ਵਿਖੇ ਲੋਕਾਂ ਨੂੰ ਪਾਣੀ ਨਾ ਮਿਲਣ ਕਾਰਨ ਲੋਕ ਸਮੱਸਿਆਵਾਂ ਨਾਲ ਜੂਝ ਰਹੇ ਹਨ। ਦੁਖੀ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਪਰਾ ਦੇ ਡਾਕਟਰ ਅੰਬੇਡਕਰ ਮੁਹੱਲਾ ਵਿਖੇ ਕਰੀਬ ਇੱਕ ਮਹੀਨੇ ਤੋਂ ਪਾਣੀ ਨਾ ਆਉਣ ਕਾਰਨ ਮੁਹੱਲਾ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੰਗ ਪਰੇਸ਼ਾਨ ਲੋਕਾਂ ਨੇ ਦੱਸਿਆ ਕਿ ਅਸੀਂ ਪਿੰਡ ਦੀ ਪੰਚਾਇਤ, ਸਰਕਾਰ ਕੋਲ ਵੀ ਇਸ ਮੁਸ਼ਕਲ ਦੇ ਹੱਲ ਲਈ ਅਪੀਲ ਕੀਤੀ, ਪਰ ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਆਓ ਜਾਣਦੇ ਹਾਂ ਪਿੰਡ ਵਾਸੀਆਂ ਨੇ ਕੀ ਕਿਹਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਸੀਂ ਇੱਥੇ ਜਿੱਦਾਂ ਮੌਕੇ ਦੇ ਐਮਪੀ, ਐਮਐਲਏ, ਹਲਕਾ ਇੰਚਾਰਜ, ਪਾਣੀ ਸੰਬੰਧੀ ਸਾਡੀ ਸਮੱਸਿਆ 3 ਮਹੀਨੇ ਤੋਂ ਚੱਲ ਰਹੀ ਆ। ਸਾਡੇ ਤਕਰੀਬਨ ਇੱਕ ਮਹੀਨੇ ਵਿੱਚ 10 ਦਿਨ ਪਾਣੀ ਆ ਰਿਹਾ ਇੱਥੇ। ਹੁਣ ਲਗਾਤਾਰ 5 ਦਿਨ ਤੋਂ ਪਾਣੀ ਫੇਰ ਨਹੀਂ ਆ ਰਿਹਾ। ਸਾਰਿਆਂ ਨੂੰ ਫੋਨ ਕਰਕੇ ਦੇਖ ਲਿਆ, ਕਿਸੇ ਦਾ ਕੋਈ ਜਵਾਬ ਨਹੀਂ ਆ ਰਿਹਾ। ਐਮਪੀ ਨੂੰ ਵੀ ਫੋਨ ਕਰ ਲਿਆ, ਐਮਐਲਏ ਨੂੰ ਫੋਨ ਕਰ ਲਿਆ, ਮੌਕੇ ਦੇ ਹਲਕਾ ਇੰਚਾਰਜ ਨੂੰ ਫੋਨ ਕਰ ਲਿਆ ਵਾ, ਕਿਸੇ ਦਾ ਕੋਈ ਜਵਾਬ ਨਹੀਂ ਆ ਰਿਹਾ। ਬਾਲਟੀਆਂ ਇੱਥੇ ਪਈਆਂ ਵਾ, ਬੱਚੇ ਸਕੂਲ ਜਾਣ ਤੋਂ ਸਕੂਲੇ ਵੀ ਨਹੀਂ ਜਾ ਰਹੇ। ਅਸੀਂ ਕੰਮ ਤੋਂ ਵੀ ਸ਼ਾਮ ਨੂੰ ਆਉਂਦੇ ਆ, ਪਰ ਨਹਾ ਨਹੀਂ ਰਹੇ। ਕੰਮ ਤੇ ਜਾ ਕੇ ਨਹਾਉਂਦੇ ਆ ਦੁਬਾਰਾ ਜਾ ਕੇ, ਕਿਉਂਕਿ ਉੱਥੇ ਮੋਟਰ ਚੱਲਦੀ ਹੁੰਦੀ, ਉੱਥੇ ਨਹਾ ਲਈਦਾ ਵਾ। ਸਾਡੇ ਘਰਾਂ 'ਚ ਬੂੰਦ ਵੀ ਪਾਣੀ ਦੀ ਹੈ ਨਹੀਂ ਇਸ ਟਾਈਮ ਤੇ। ਠੀਕ ਆ ਨਾ ਜੀ? ਤੇ ਸਾਨੂੰ ਮੌਕੇ ਸਰਕਾਰਾਂ ਦਾ ਕੀ ਮਾਣ ਆ? ਕੁਛ ਵੀ ਨਹੀਂ ਹੈਗਾ। ਅਸੀਂ ਕਹਿੰਦੇ ਸਾਡਾ ਚੰਨੀ, ਸਾਡਾ ਚੰਨੀ, ਸਾਨੂੰ ਕੀ ਮਿਲਿਆ? ਕੁਛ ਵੀ ਨਹੀਂ ਹੈਗਾ। ਫੋਨ ਵੀ ਕੀਤਾ, ਉਹਦਾ ਮੁੜ ਕੇ ਜਵਾਬ ਵੀ ਨਹੀਂ ਸਾਨੂੰ ਆਇਆ। ਠੀਕ ਆ ਜੀ? 3 ਮਹੀਨੇ ਲਗਾਤਾਰ ਹੋ ਗਏ, ਇੰਨੀ ਜ਼ਿਆਦਾ 48 ਡਿਗਰੀ ਤੇ ਟੈਂਪਰੇਚਰ ਹੋਇਆ ਵਾ। ਸਾਡੇ ਘਰਾਂ 'ਚ ਪਾਣੀ ਵੀ ਹੈ ਨਹੀਂ, ਟੈਂਕੀਆਂ ਖਾਲੀ ਪਈਆਂ ਵਾ। ਬੱਚੇ ਪਾਣੀ ਤੇ ਨਹਾਉਣ ਤੋਂ ਦੁਖੀ ਹੋਏ ਆ, ਅਸੀਂ ਦੁਖੀ ਹੋਏ ਆ ਕੰਮ ਤੋਂ ਆ ਕੇ ਨਹਾਉਣ ਤੋਂ ਦੁਖੀ। ਠੀਕ ਆ ਜੀ? ਤੇ ਸਾਨੂੰ ਸਰਕਾਰਾਂ ਦਾ ਕੀ ਫਾਇਦਾ?
ਪੰਜ ਵਾਰੀ ਕਿਹਨੂੰ ਕੀਤਾ ਸੀ?
ਪੰਜ ਵਾਰੀ ਫੋਨ ਅਸੀਂ ਕੀਤਾ ਵਾ ਆਪਣੇ ਫਿਲੌਰ ਐਮ ਵਿਕਰਮ ਨੂੰ।
ਹਲਕਾ ਇੰਚਾਰਜ ਨੂੰ।
ਹਲਕਾ ਇੰਚਾਰਜ ਪ੍ਰੇਮ ਨੂੰ, ਪ੍ਰੇਮ ਕੁਮਾਰ ਜੀ, ਉਹਨਾਂ ਨੂੰ ਪੰਜ ਵਾਰੀ ਕਾਲ ਕੀਤੀ ਆ, ਉਹਨੇ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਅਸੀਂ ਕਾਲ ਕੀਤੀ ਆ ਆਪਣੇ ਹਲਕਾ ਇੰਚਾਰਜ, ਠੀਕ ਆ ਜੀ, ਉਹਨਾਂ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ ਆ, ਮੁੜ ਕੇ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਚੰਨੀ ਸਾਹਿਬ ਜੀ ਨਾਲ ਗੱਲ ਕੀਤੀ ਆ, ਠੀਕ ਆ ਜੀ, ਉਹ ਆਪ ਤਾਂ ਕਿਤੇ ਮੀਟਿੰਗ ਸੀਗੇ, ਲੇਕਿਨ ਉਹਨਾਂ ਦਾ ਵੀ ਮੁੜ ਕੇ ਕੋਈ ਜਵਾਬ ਨਹੀਂ ਆਇਆ। ਫੋਨ ਤੇ ਕਾਲ ਹੋਈ ਜਾਂਦੀ ਆ, ਪਰ ਮੁੜ ਕੇ ਜਵਾਬ ਕੋਈ ਨਹੀਂ ਆ ਰਿਹਾ। ਕਿਸੇ ਨਾਲ ਗੱਲਬਾਤ ਕਰਕੇ ਸਾਨੂੰ ਕੁਝ ਨਹੀਂ ਦੱਸ ਰਹੇ ਵੀ ਕਿ ਪਾਣੀ ਆਉਣਾ ਕਿ ਨਹੀਂ ਆਉਣਾ ਜਾਂ ਕਿੱਦਾਂ ਹੋਣੀ, ਕਿੱਦਾਂ ਨਹੀਂ ਹੋਣੀ। ਬਸ ਅਸੀਂ ਇਹ ਧੁੱਪ 'ਚ ਖੜ੍ਹੇ ਹਾਂ, ਘਰਾਂ 'ਚ ਪਾਣੀ ਹੈ ਨਹੀਂ ਉਹ, ਬਸ ਬੱਚੇ ਸਕੂਲ ਵੀ ਨਹੀਂ ਜਾ ਰਹੇ ਸਾਡੇ। ਇਸ ਤੋਂ ਪਰੇ ਪਰੇਸ਼ਾਨੀ ਕੀ ਹੋਊਗੀ? ਬਾਲਟੀਆਂ ਦੇਖ ਲਓ ਖਾਲੀ ਪਈਆਂ ਵਾ, ਅੱਗੇ ਕਾਰਖਾਨਾ ਵਾ, ਸਾਰਾ ਮਾਲੇ ਕਾਰਖਾਨੇ 'ਚੋਂ ਪਾਣੀ ਢੋਂਦਾ ਬਾਲਟੀਆਂ ਨਾਲ ਸਵੇਰੇ ਸ਼ਾਮ। ਬਸ ਪਾਣੀ ਦੇਖੋ, ਸਾਡੇ ਮੁਹੱਲੇ ਦਾ ਪੂਰਾ ਜਲੂਸ ਕੱਢਿਆ ਪਿਆ ਬਸ ਇਹਨੂੰ। ਪਿਛਲੇ 3 ਮਹੀਨਿਆਂ ਤੋਂ ਇਹ ਕੰਮ ਹੋ ਰਿਹਾ।
ਕੋਈ ਇੱਕ ਦਿਨ ਦੀ ਗੱਲ ਨਹੀਂ ਹੈਗੀ, ਇੱਕ ਮਹੀਨੇ ਦੇ ਵਿੱਚ 10 ਦਿਨ ਹੀ ਪਾਣੀ ਆਉਂਦਾ ਬਸ। ਫਿਰ 3 ਦਿਨਾਂ ਬਾਅਦ, 4 ਦਿਨਾਂ ਬਾਅਦ, 5 ਦਿਨਾਂ ਬਾਅਦ ਇੱਦਾਂ ਪਾਣੀ ਆ ਰਿਹਾ ਬਸ। ਜੇਕਰ ਸਰਪੰਚ ਨੂੰ ਫੋਨ ਕਰਦੇ ਆ, ਉਹ ਵੀ ਕਹਿੰਦੇ ਪਾਣੀ ਛੱਡਿਆ ਵਾ, ਪਹੁੰਚਣੇ ਵਾਲਾ ਵਾ, ਆਉਣ ਲੱਗਾ ਵਾ। ਕਈ ਵਾਰੀ ਪਾਣੀ ਮੈਂ ਖੁਦ ਜਾ ਕੇ ਟੈਂਕੀ ਤੋਂ ਆਪ ਖੋਲ੍ਹ ਕੇ ਆਇਆ, ਅੱਧੇ ਘੰਟੇ 'ਚ ਪਾਣੀ ਸਾਡੇ ਮਹੱਲੇ 'ਚ ਐਂਟਰ ਹੁੰਦਾ ਵਾ। ਹੁਣ ਸਵੇਰੇ 8 ਵਜੇ ਫੋਨ ਕਰ ਲਓ, ਕਹਿੰਦੇ ਆ ਕਿ ਪਾਣੀ ਛੱਡਿਆ ਵਾ, ਉਹ ਰਾਤ ਨੂੰ 8 ਵਜੇ ਤੱਕ ਪਾਣੀ ਇੱਥੇ ਨਹੀਂ ਪਹੁੰਚਦਾ। ਤੇ ਪਾਣੀ ਰਹਿੰਦਾ ਕਿੱਥੇ ਆ, ਕਿੱਥੇ ਜਾਂਦਾ ਪਾਣੀ?
ਫਿਰ ਵੋਟਾਂ ਦੇ ਦਿਨਾਂ 'ਚ ਉੱਚੇ ਕਰਕੇ ਝੰਡੇ ਲਾਉਣ ਦਾ ਕੀ ਫਾਇਦਾ ਹੋਇਆ?
ਨਹੀਂ, ਹੁਣ ਸਾਨੂੰ ਸਾਰੀ ਚੀਜ਼ ਪਤਾ ਲੱਗ ਗਿਆ ਨਾ, ਆਉਣਾ ਤਾਂ ਇੱਥੇ ਹੀ ਆ ਦੁਬਾਰਾ ਫਿਰ। ਜੇਕਰ ਅਸੀਂ ਹੁਣ ਕਿਸੇ ਚੀਜ਼ ਨਾਲ ਤੰਗ ਆ, ਕੋਈ ਸਾਡੇ ਤੇ ਮੁਸੀਬਤ ਪਈ, ਸਾਡੀ ਗੱਲ ਨਹੀਂ ਕੋਈ ਸੁਣਦਾ ਵਾ, ਹਰੇਕ ਨੇ ਇੱਥੇ ਹੀ ਆਉਣਾ, ਇਸੇ ਹੀ ਮਹੱਲੇ 'ਚ ਆਉਣਾ ਨਾ ਵੋਟਾਂ ਲੈਣ ਵਾਸਤੇ।
ਇਹ ਨਹੀਂ ਵੋਟਾਂ ਨੇ ਤਾਂ ਇੱਥੇ ਆਉਣਾ ਜੀ।
ਕੋਈ ਕਾਂਗਰਸ ਵੀ ਆਊਗੀ, ਅਕਾਲੀ ਵੀ ਆਊ, ਸਾਰੇ ਹੀ ਆਉਣਗੇ ਇੱਥੇ। ਠੀਕ ਆ ਜੀ, ਸਾਰਿਆਂ ਨੂੰ ਅਸੀਂ ਫੋਨ ਕਾਲ ਵੀ ਕਰ ਲਈ ਆ, ਸਾਨੂੰ ਕਿਸੇ ਦਾ ਜਵਾਬ ਵੀ ਨਹੀਂ ਆਇਆ। ਠੀਕ ਆ ਜੀ, ਅਸੀਂ ਉਹਨਾਂ ਨੂੰ ਮੌਕੇ 'ਤੇ ਜਵਾਬ ਤਾਂ ਦੇਵਾਂਗੇ ਨਾ ਫਿਰ। ਜਿਹੜੇ ਅਸੀਂ ਪਾਣੀ,
ਬਹੁਤ ਵੱਡੀ ਸਮੱਸਿਆ ਸੀ ਤੁਹਾਡੇ ਪਿੰਡ ਦੀ ਬਿਜਲੀ ਦੀਆਂ ਤਾਰਾਂ ਦੀ।
ਹਾਂਜੀ,
ਇੱਥੇ ਆਏ ਲੀਡਰ ਨੂੰ ਕਿਸੇ ਨੇ ਘੇਰਿਆ?
ਨਹੀਂ ਇੱਥੇ ਨਹੀਂ ਕਿਸੇ ਨੂੰ ਘੇਰਿਆ। ਤਾਰਾਂ ਦੀ ਸਮੱਸਿਆ ਸੀਗੀ, ਪਿੱਛੋਂ ਲਾਈਨ ਜਾ ਰਹੀ ਉੱਪਰ ਦੀ, ਕੁਛ ਨਹੀਂ ਹੋਇਆ ਉਹਦਾ, ਹੁਣ ਵੀ ਉੱਦਾਂ ਹੀ ਆ।
ਹੁਣ ਵੀ ਉੱਦਾਂ ਹੀ ਆ। ਤੇ ਲੀਡਰ ਜਦੋਂ ਇੱਥੇ ਆਏ ਸੀਗੇ, ਜਦੋਂ ਉੱਥੇ ਧਰਨਾ ਤਾਂ ਲਾਇਆ ਸੀ ਬਿਜਲੀ ਦੇ ਘਰ ਦੇ ਮੂਹਰੇ, ਤੁਸੀਂ ਸ਼ਾਬਾਸ਼ ਹੈ ਤੁਹਾਡੇ, ਪਰ ਇੱਥੇ ਜਦੋਂ ਉਹੀ ਐਮਐਲਏ ਜਦੋਂ ਵੋਟਾਂ ਮੰਗਣ ਆਏ, ਕਿਸੇ ਨੇ ਕੋਈ ਸਵਾਲ ਕੀਤਾ?
ਬਿਲਕੁਲ ਆਏ ਸੀ, ਹਾਂਜੀ ਹਾਂਜੀ। ਕਿਉਂਕਿ ਉਹਦਾ ਭਾਈ ਕਾਰਨ ਇਹ ਸੀਗਾ ਕਿ ਇਹ ਸਾਈਡ 'ਤੇ ਤਾਰਾਂ ਨਿਕਲਦੀਆਂ ਵਾ ਨਾ, ਉਹ ਬੰਦੇ ਸਟੈਂਡ ਹੀ ਨਹੀਂ ਲੈ ਰਹੇ ਉਸ ਚੀਜ਼ ਦਾ।
ਹੂੰ
ਠੀਕ ਆ ਨਾ, ਜਿਨ੍ਹਾਂ ਦੇ ਘਰਾਂ ਦੇ ਉੱਪਰ ਦੀ ਤਾਰਾਂ ਨਿਕਲਦੀਆਂ ਵਾ, ਉਹ ਬੰਦੇ ਸਟੈਂਡ ਨਹੀਂ ਲੈ ਰਹੇ ਉਸ ਚੀਜ਼ ਦਾ।
ਹੂੰ ਕੀ ਮੰਗ ਕਰਦੇ ਅੱਜ?
ਠੀਕ ਆ ਜੀ, ਅਸੀਂ ਤਾਂ ਮੰਗ ਇਹੀ ਕਰਦੇ ਸਾਡੇ ਰੋਜ਼ daily ਪਾਣੀ ਆਉਣਾ ਚਾਹੀਦਾ, ਇੱਕੋ ਟਾਈਮ ਪਾਣੀ ਆਵੇ। ਉਹ ਇੱਦਾਂ ਨਹੀਂ ਹੈਗਾ ਕਿ ਪਾਣੀ ਤੁਹਾਡੇ ਰਾਤ ਨੂੰ ਆਉਣਾ, ਰਾਤ ਦਾ ਟਾਈਮ ਕੋਈ ਨਹੀਂ ਕਿ ਤੁਹਾਡੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਪਾਣੀ ਚੱਲੂਗਾ। ਅਸੀਂ ਸਵੇਰ ਨੂੰ 8 ਵਜੇ ਤੇ ਕੰਮ ਤੇ ਜਾਂਦੇ ਹਾਂ, 6 ਵਜੇ ਕੰਮ ਤੋਂ ਆਉਂਦੇ ਹਾਂ, ਸਾਰਾ ਰਾਤ ਅਸੀਂ ਟੂਟੀਆਂ ਖੋਲ੍ਹ ਖੋਲ੍ਹ ਦੇਖੀ ਜਾਵਾਂਗੇ, ਸਵੇਰ ਨੂੰ ਕੰਮ ਕਿੱਦਾਂ ਕਰਾਂਗੇ।
ਹੂੰ ਹੂੰ
ਬਾਬਾ ਸਾਹਿਬ ਡਾਕਟਰ ਅੰਬੇਡਕਰ ਮਹੱਲਾ ਸਾਡਾ, ਅਸੀਂ ਰਾਤ ਨੂੰ ਪਾਣੀ 2 ਵਜੇ ਭਰਾਂਗੇ ਪਾਣੀ, ਬਾਕੀ ਪਿੰਡ 'ਚ ਕਿਹੜਾ ਪਾਣੀ ਆ ਉਹ ਦਿਨੇ ਚੱਲੂਗਾ।
ਹੂੰ ਹੂੰ
ਸਾਡੇ ਮਹੱਲੇ ਪਾਣੀ ਰਾਤ ਨੂੰ ਚੱਲੂਗਾ 2 ਵਜੇ। ਅਸੀਂ ਦਿਨੇ ਕੰਮ ਕਰਾਂਗੇ, ਰਾਤ ਨੂੰ ਟੂਟੀ ਮੂਹਰੇ ਬੈਠਾਂਗੇ, ਪੰਪ ਮੂਹਰੇ ਬੈਠਾਂਗੇ, ਉਹਨੂੰ ਚਲਾ ਚਲਾ ਦੇਖਾਂਗੇ। 1 ਵਜੇ ਆਉਂਦਾ, 2 ਵਜੇ ਆਉਂਦਾ, 3 ਵਜੇ ਆਉਂਦਾ, 4 ਵਜੇ ਆਉਂਦਾ, 5 ਵਜੇ ਆਉਂਦਾ। ਸਾਨੂੰ ਇਹੀ ਕੰਮ ਰਹਿ ਗਿਆ ਬਸ। ਅਸੀਂ ਸਵੇਰੇ ਫੇਰ ਕੰਮ 'ਤੇ ਜਾਣਾ ਵਾ, ਬੱਚੇ ਵੀ ਸਕੂਲ ਭੇਜਣੇ ਆ। ਸਾਡੀ ਸਮੱਸਿਆ ਮੇਨ ਇਹੀ ਆ, ਸਾਡੇ ਜਿਹੜਾ ਪਾਣੀ ਆ ਉਹ ਦਿਨੇ ਆਉਣਾ ਚਾਹੀਦਾ, ਚਾਹੇ ਇੱਕੋ ਟਾਈਮ ਆਵੇ, ਘੱਟ ਤੋਂ ਘੱਟ ਵੀ 3-4 ਘੰਟੇ ਪਾਣੀ ਚੱਲੇ, ਜਿਹੜਾ ਸਾਰਿਆਂ ਦੇ ਘਰ ਪਾਣੀ ਜਾਵੇ। ਠੀਕ ਆ ਜੀ।
ਹੂੰ ਹੂੰ
ਪਾਣੀ ਨਹੀਂ ਆਉਂਦਾ ਜੀ 3 ਮਹੀਨਿਆਂ ਤੋਂ। 5 ਦਿਨਾਂ ਦਾ ਮਹੀਨੇ 'ਚ ਪਾਣੀ 5 ਦਿਨ ਆਉਂਦਾ ਹੈਗਾ, 25 ਦਿਨ ਉਹਦੇ ਹੁੰਦੇ ਆ। ਜੇ ਆਉਂਦਾ ਤਾਂ ਰਾਤ ਨੂੰ 2 ਵਜੇ ਆਉਂਦਾ। 2 ਵਜੇ ਕਿਹੜਾ ਪਾਣੀ ਭਰੂਗਾ, ਕੌਣ ਭਰੂ ਉੱਠ ਕੇ 2 ਵਜੇ?
ਹੂੰ।
ਅਸੀਂ ਸੌਣਾ ਹੈ ਕਿ ਰਾਤ ਨੂੰ ਪਾਣੀ ਭਰਨਾ ਹੈ? ਸਰਪੰਚ ਨੂੰ ਵੀ ਫੋਨ ਕੀਤਾ, MLA ਨੂੰ, ਸਾਰਿਆਂ ਨੂੰ ਫੋਨ ਕੀਤਾ, ਇੱਥੇ ਅੱਜ ਕੋਈ ਸਾਲਾ ਨਹੀਂ ਸੁਣਿਆ।
ਕਿਸੇ ਨੇ ਨਹੀਂ, ਕਿਸੇ ਨੇ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ?
ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਵੀ ਅਸੀਂ ਆਉਣੇ ਆ ਜਾਂ ਕੋਈ ਗੱਲ ਸੁਣਦੇ, ਕੁਛ ਨਹੀਂ ਗੱਲ।
ਹਾਂ ਬਾਪੂ ਜੀ, 77 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ, ਅਜੇ ਤੱਕ ਤੁਹਾਡਾ ਪਾਣੀ ਦਾ ਹੀ ਨਹੀਂ ਪ੍ਰਬੰਧ ਹੋਇਆ, ਸਰਕਾਰਾਂ ਨੇ ਨਹੀਂ ਕੀਤਾ। ਤੁਸੀਂ ਕਦੀ ਇਹਨਾਂ ਨੂੰ ਤੁਹਾਡੇ ਕੋਲ ਜਦੋਂ ਆਉਂਦੇ ਕਦੀ ਪੁੱਛਿਆ ਇਹਨਾਂ ਨੂੰ?
ਅਸੀਂ ਇਹ ਪੁੱਛਦੇ ਆ ਵੀ ਸਾਡਾ ਕੋਈ ਹੱਲ ਕਰੋ, ਕਰਦਾ ਕੋਈ ਨਹੀਂ ਹੈਗਾ। ਇੱਥੇ ਵੋਟਾਂ ਲੈ ਜਾਂਦੇ ਹੱਥ ਜੋੜ ਕੇ, ਮਗਰੋਂ ਇਹ 5 ਮਿੰਟ ਹੱਥ ਜੋੜਦੇ ਆ, ਅਸੀਂ 5 ਸਾਲ ਹੱਥ ਜੋੜਦੇ ਫਿਰੇ ਮੋਰੇ।
ਪਾਣੀ ਦੀ ਸਮੱਸਿਆ ਆ ਜੀ ਸਾਨੂੰ। 3 ਮਹੀਨੇ ਤੋਂ ਸਾਡੇ ਪਾਣੀ ਨਹੀਂ ਆ ਰਿਹਾ ਹੈਗਾ ਇੱਕ ਬੂੰਦ ਵੀ। ਜੇ ਆਉਂਦਾ ਆ ਤਾਂ ਹਫ਼ਤੇ ਦੇ ਵਿੱਚ ਬਸ ਇੱਕ ਅੱਧਾ ਦਿਨ ਆਉਂਦਾ ਆ, ਫਿਰ ਅਸੀਂ ਉਹ ਵੀ ਰਾਤ ਨੂੰ ਆਉਂਦਾ ਆ, ਤੇ ਰਾਤ ਨੂੰ ਕਿਹੜਾ ਪਾਣੀ ਭਰੇ? ਅਸੀਂ ਨਿਆਣਿਆਂ ਨੂੰ ਸਾਂਭੀਏ, ਨਿਆਣੇ ਸਾਡੇ ਨਹਾਉਣ ਤੋਂ ਦੁਖੀ ਆ ਵਿਚਾਰੇ, ਅਸੀਂ ਵੀ ਨਹਾਉਣ ਤੋਂ ਦੁਖੀ ਆ। ਨਿਆਣੇ ਕੰਮ ਕਰਕੇ ਆਉਂਦੇ ਆ, ਮੂੰਹ ਹੱਥ ਧੋਣ ਨੂੰ ਵੀ ਪਾਣੀ ਨਹੀਂ ਸਾਡੇ ਘਰ ਹੈਗਾ ਆ। ਦੱਸੋ ਅਸੀਂ ਕੀ ਕਰੀਏ? ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ, ਉਦੋਂ ਤੁਸੀਂ ਹੱਥ ਜੋੜਦੇ ਆ, ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਆ। ਹੁਣ ਕੀ ਗੱਲ ਆ? ਹੁਣ ਕਿਉਂ ਨਹੀਂ ਸੁਣਵਾਈ ਸਾਡੀ ਹੁੰਦੀ ਹੈਗੀ ਆ? ਸਾਰਿਆਂ ਨੂੰ ਅਸੀਂ ਐਮਪੀਆਂ ਨੂੰ ਸਾਰਿਆਂ ਨੂੰ ਅਸੀਂ ਫੋਨ ਕੀਤੇ ਆ, ਪਰ ਕਿਸੇ ਨੇ ਵੀ ਸਾਡੀ ਸੁਣਵਾਈ ਦਾ ਹੱਲ ਨਹੀਂ ਕੀਤਾ, ਨਾ ਜਵਾਬ ਦਿੱਤਾ ਆ ਹਜੇ ਤੱਕ। ਇਹ ਕਿਉਂ ਨਹੀਂ ਜਵਾਬ ਦਿੰਦੇ? ਜੇ ਸਾਡੇ ਵੋਟਾਂ ਲੈਣ ਆਉਣੀਆਂ ਆ ਜਿਹਨੇ ਵੀ, ਤਾਂ ਸਾਡੇ ਉਹ ਵੋਟ ਲੈਣ ਆਵੇ ਜਿਹਨ ਸਾਡੇ ਮਸਲੇ ਹੱਲ ਕਰਨੇ ਆ। ਨਹੀਂ ਤਾਂ ਸਾਡੇ ਮੁਹੱਲੇ 'ਚ ਵੋਟ ਲੈਣ ਨਹੀਂ ਕੋਈ ਵੀ ਆਉਣਾ ਚਾਹੀਦਾ। ਇਹ ਸਾਡੀ ਸੁਣਵਾਈ ਆ ਬਸ।
ਹਾਂਜੀ ਜੀ, 3 ਮਹੀਨੇ ਤੋਂ ਨਹੀਂ ਪਾਣੀ ਆ ਰਿਹਾ। ਜਿੱਦਾਂ 5 ਕੁ ਦਿਨ ਪਾਣੀ ਆਉਂਦਾ ਆ, ਉਸ ਤੋਂ ਬਾਅਦ ਪਾਣੀ ਦਾ ਕੋਈ ਮਤਲਬ ਕਿ ਹੈ ਨਹੀਂ ਹੱਲ। ਬੱਚੇ ਪਾਣੀ ਤੋਂ ਤਰਸ ਪਏ, ਮੇਰੇ ਛੋਟੇ ਛੋਟੇ ਬੱਚੇ ਆ, ਨਹਾਉਣ ਨੂੰ ਵੀ ਦੇਖਦੇ ਆ। ਸਾਰੀ ਰਾਤ ਸਾਡੀ ਪਾਣੀ ਦੇਖਦੇ ਦੀ ਲੰਘ ਜਾਂਦੀ ਆ, ਨਾ ਸਾਨੂੰ ਦਿਨ ਨੂੰ ਪਤਾ ਆਉਂਦਾ ਨਾ ਰਾਤ ਨੂੰ ਪਤਾ ਆਉਂਦਾ।
ਹਾਂ, ਅੱਛਾ ਅੱਛਾ, ਕੀ ਮੰਗ ਕਰਦੇ ਆ ਅੱਜ?
ਅਸੀਂ ਇਹੀ ਚਾਹੁੰਦੇ ਆ ਕਿ ਪਾਣੀ ਟਾਈਮ ਸਿਰ ਆਵੇ ਤੇ daily ਆਵੇ। ਤੇ ਸਾਰੇ ਇੱਥੇ ਖੜੇ ਹੁਣ, ਸਾਰਿਆਂ ਨੇ ਮਤਲਬ ਕਿ ਫੋਨ ਕੀਤਾ ਆ, ਉਹਨੇ ਕੋਈ ਜਵਾਬ ਨਹੀਂ ਦਿੱਤਾ।
ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ ਸੀ, ਕਿਸੇ ਨੇ ਜਵਾਬ ਨਹੀਂ ਦਿੱਤਾ?
ਨਹੀਂ, ਫੋਨ ਚੱਕਿਆ ਹੈਗਾ ਆ ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ, ਨਾ ਕੋਈ ਉਹਦਾ ਹੱਲ ਦੱਸਿਆ ਵੀ ਕੋਈ ਨਹੀਂ ਅਸੀਂ ਆਵਾਂਗੇ ਜਾਂ ਇਹਦਾ ਕੋਈ ਹੱਲ ਕਰਾਂਗੇ।
ਉਹਨਾਂ ਨੇ ਫੇਰ ਵੋਟਾਂ ਤੁਹਾਡੇ ਕੋਲ ਉਹਨਾਂ ਨੇ ਹੀ ਮੰਗਣ ਆਉਣਾ, ਫੇਰ ਕੀ ਕਹਿਣਾ ਤੁਸੀਂ ਉਹਨਾਂ ਨੂੰ?
ਫਿਰ ਇਹੀ ਕਵਾਂਗੇ ਕਿ ਜਦ ਸਾਡੇ ਕਿਸੇ ਵੀ ਸਮੱਸਿਆ ਦਾ ਕੋਈ ਹੱਲ ਹੀ ਹੈ ਨਹੀਂਗਾ, ਤੁਹਾਨੂੰ ਵੋਟ ਦੇਣ ਦਾ ਕੋਈ ਫਾਇਦਾ ਤਾਂ ਹੈ ਨਹੀਂ।
ਸਾਡੀ ਪਾਣੀ ਦੀ ਸਮੱਸਿਆ ਹੈ, ਸਾਨੂੰ 3 ਮਹੀਨੇ ਹੋ ਗਏ ਲਗਾਤਾਰ ਗਰਮੀ ਦੇ ਨਾਲ ਜੂਝਦਿਆਂ ਨੂੰ, ਤੇ ਸਾਡੇ ਨਿਆਣੇ ਵੀ ਯੂਨੀਫਾਰਮ ਵੀ ਧੋਤੇ ਤੋਂ ਬਗੈਰ ਇੱਦਾਂ ਪਾ ਕੇ ਸਕੂਲ ਜਾਂਦੇ ਆ, ਤੇ ਰਾਤ ਨੂੰ ਜੇ ਪਾਣੀ ਕਿਤੇ ਆ ਵੀ ਜਾਵੇ ਬਾਈ ਚਾਂਸ ਤਾਂ 2-2:30 ਵਜੇ ਤੱਕ ਪਾਣੀ ਆਉਂਦਾ ਆ ਰਾਤ ਨੂੰ, ਉਹ ਵੀ ਕਈ ਵਾਰ ਧੌਰ ਤੱਕ ਪਹੁੰਚਦਾ ਹੀ ਨਹੀਂ ਹੈਗਾ, ਉਹ ਵੀ ਰਾਹ 'ਚ ਹੀ ਰਹਿ ਜਾਂਦਾ ਹੈ। ਪਾਣੀ ਜਾਂਦਾ ਤਾਂ ਜਾਂਦਾ ਕਿੱਥੇ ਆ? ਤੇ ਸਿਆਲਾਂ ਨੂੰ ਉਹੀ ਪੈਪ ਹੁੰਦੇ, ਉਹੀ ਸਾਰਾ ਕੁਛ ਹੁੰਦਾ ਹੈ, ਤੇ ਪਾਣੀ ਜਾਂਦਾ ਕਿੱਥੇ ਆ? ਗਰਮੀਆਂ ਨੂੰ ਕਿੱਥੇ ਚੱਲ ਜਾਂਦਾ ਆ? ਸਿਆਲਾਂ ਨੂੰ ਤਾਂ ਬੜਾ ਸੋਹਣਾ ਆਉਂਦਾ ਆ, ਸਿਆਲਾਂ ਨੂੰ ਤਾਂ ਜਦੋਂ ਚਲਾਓ ਉਦੋਂ ਆਉਂਦਾ ਆ।
ਗਰਮੀਆਂ ਨੂੰ ਕਿਉਂ ਨਹੀਂ ਆਉਂਦਾ ਹੈਗਾ? ਸਾਡੇ ਬੱਚੇ ਆ, ਬੱਚੇ ਤਾਂ ਵਿਚਾਰੇ ਰੀ ਰੀ ਕਰਦੇ ਰਹਿੰਦੇ ਪਾਣੀ ਪਾਣੀ ਨਿਆਣੇ ਲੈ ਕੇ ਅਸੀਂ ਕਿੱਥੇ ਚੱਲ ਜਾਈਏ? ਛੋਟੇ ਛੋਟੇ ਸਾਡੇ ਨਿਆਣੇ ਆ।
ਭੈਣ ਜੀ, ਅੱਜ ਲੀਡਰਾਂ ਨੂੰ ਫੋਨ ਵੀ ਕੀਤੇ ਤੁਸੀਂ, ਹਨਾ?
ਹਾਂਜੀ, ਫੋਨ ਕੀਤੇ ਸੀਗੇ, ਸਾਰਿਆਂ ਨੇ ਫੋਨ ਚੱਕ ਕੇ ਚੱਕੇ, ਕਈਆਂ ਨੇ ਚੱਕੇ ਨਹੀਂ ਹੈਗੇ ਤੇ ਸਾਨੂੰ ਕੋਈ ਹੱਥ ਲੜ ਸਿਰਾ ਨਹੀਂ ਫੜਾਇਆ ਹੈਗਾ ਵੀ ਕੀ ਗੱਲ ਆ ਤੇ ਕੀ ਨਹੀਂ, ਜਾਂ ਕੁਛ ਇੱਦਾਂ ਪਾਣੀ ਦੀ ਸਮੱਸਿਆ ਦਾ ਸਾਡਾ ਅਸੀਂ ਹੱਲ ਕਰਨ ਆਈਏ ਜਾਂ ਕੀ ਇੱਦਾਂ ਨਹੀਂ, ਕੁਛ ਵੀ ਨਹੀਂ ਸਾਨੂੰ ਲੜ ਸਿਰਾ ਫੜਾਇਆ ਹੈਗਾ ਕਿਸੇ ਨੇ ਵੀ।
ਇਹ ਉਹਨਾਂ ਨੂੰ ਹੀ ਫੋਨ ਕੀਤੇ ਸੀ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੁੰਦੇ?
ਹਾਂਜੀ, ਉਹਨਾਂ ਨੂੰ ਵੀ ਅਸੀਂ ਫੋਨ ਕੀਤੇ ਸੀਗੇ, ਪਰ ਉਹਨਾਂ ਦਾ ਵੀ ਕੋਈ ਰਿਪਲਾਈ ਨਹੀਂ ਆਇਆ ਹੈਗਾ ਸਾਨੂੰ।
ਗਾਂਹ ਫੇਰ ਤੁਸੀਂ ਫੇਰ ਪਾ ਦੇਣੀਆਂ ਵੋਟਾਂ?
ਗਾਂਹ ਹੁਣ ਜੇ ਵੋਟ ਲੈਣ ਆਉਗੇ ਤਾਂ ਸਾਡੀ ਪਾਣੀ ਦੀ ਸਮੱਸਿਆ ਦਾ ਹੱਲ ਹੋਊਗਾ ਤਾਂ ਅਸੀਂ ਦੇਖਾਂਗੇ, ਪਾਵਾਂਗੇ, ਤੇ ਜੇ ਨਾ ਹੋ ਗਿਆ ਹੋਇਆ ਤਾਂ ਫਿਰ ਅਸੀਂ ਵੋਟ ਨਹੀਂ ਪਾਵਾਂਗੇ।